ਰੁੱਤ ਵੀ ਰੋਈ, ਅੱਖ ਵੀ ਰੋਈ, ਹਾਲਾਤ ਤੇ ਛੱਤ ਵੀ ਰੋਈ। ਹੱਥੀਂ ਲਾਈ, ਅੱਖੀਂ ਉਜੜੀ, ਅੱਜ ਖੇਤਾਂ ਵਾਲੀ ਵੱਟ ਵੀ ਰੋਈ। ਹਾਲਾਤ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਰੋਜ਼ਾਨਾ ਸੋਸ਼ਲ ਮੀਡੀਆ ਤੇ ਪੈ ਰਹੀਆਂ ਖਬਰਾਂ, ਹੜ੍ਹਾਂ ਦੇ ਹਾਲਾਤ ਵੇਖ ਕੇ ਕਲੇਜਾ ਮੂੰਹ ਨੂੰ ਆਉਂਦਾ। ਪਰ ਜਿਨ੍ਹਾਂ ਨੇ ਇਹ ਹਾਲਾਤ ਵੇਖੇ ਆ ਨਾ, ਇਹਨਾਂ ਦਾ ਦਰਦ ਸਿਰਫ ਉਹੀ ਸਹਿ ਸਕਦੇ ਆ, ਉਹੀ ਮਹਿਸੂਸ ਕਰ ਸਕਦੇ ਆ ਕਿ ਜੋ ਅੱਜ ਉਹਨਾਂ ਹੜ੍ਹਾਂ ਨੂੰ, ਉਹਨਾਂ ਹੜ੍ਹਾਂ ਦੇ ਵਿੱਚ ਰਹਿ ਕੇ ਆਪਣੇ ਡਿੱਗਦੇ ਘਰਾਂ ਨੂੰ, ਉਜੜਦੀਆਂ ਫਸਲਾਂ ਨੂੰ ਵੇਖ ਰਹੇ ਆ ਨਾ, ਉਹਨਾਂ ਤੇ ਕੀ ਬੀਤ ਰਹੀ ਆ, ਇਹ ਸਿਰਫ ਤੇ ਸਿਰਫ ਉਹ ਪੰਜਾਬ ਜਾਣਦਾ ਆ। ਤੇ ਅੱਜ ਪੰਜਾਬ ਜਿਹੜਾ ਹਰ ਕਿਸੇ ਨਾਲ ਖੜ੍ਹਦਾ ਆ ਨਾ, ਅੱਜ ਉਸ ਪੰਜਾਬ ਨਾਲ ਸਿਰਫ ਪੰਜਾਬ ਹੀ ਖੜ੍ਹਾ ਆ। ਜਿਹੜਾ ਦੂਜਿਆਂ ਦੇ ਮੂੰਹ ਵਿੱਚ ਬੁਰਕੀ ਪਾਉਂਦਾ ਨਾ, ਅੱਜ ਉਹ ਆਪਣੇ ਮੂੰਹ ਵਿੱਚ ਸਿਰਫ ਉਹਦੇ ਆਪਣੇ ਭੈਣ ਭਰਾ ਹੀ ਬੁਰਕੀ ਪਾ ਰਹੇ ਆ। ਉਹਦੀ ਮਦਦ ਕਰਨ ਕੋਈ ਬਾਹਰੋਂ ਨਹੀਂ ਆ ਰਿਹਾ। ਤੇ ਪਰ ਕਿਸੇ ਬਾਹਰਲੀ ਸਟੇਟ ਦੇ ਵਿੱਚ ਕਿਤੇ ਕੋਈ ਮੁਸ਼ਕਲ ਆਣ ਖੜ੍ਹੀ ਹੁੰਦੀ ਆ ਨਾ, ਤਾਂ ਪੰਜਾਬ ਦੇ ਚੁੱਭਦੇ ਟਰੈਕਟਰ ਟਰਾਲੀਆਂ ਉੱਧਰ ਨੂੰ ਫਿਰ ਬਹੁਤ ਭੱਜਦੇ ਆ। ਪਰ ਅੱਜ ਜੇਕਰ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਬਣੇ ਆ ਨਾ, ਪੰਜਾਬ ਚਾਰ ਚੁਫੇਰਿਓਂ ਹੜ੍ਹ ਦੀ ਮਾਰ ਸਹਿ ਰਿਹਾ ਵਾ, ਡੁੱਬ ਰਿਹਾ ਆ, ਤਾਂ ਅੱਜ ਉਹਦੇ ਨਾਲ ਕੋਈ ਬਾਹਰੋਂ ਆਣ ਕੇ ਨਹੀਂ ਖੜ੍ਹਾ, ਅੱਜ ਉਹਦੇ ਨਾਲ ਸਿਰਫ ਉਹ ਆਪ ਹੀ ਖੜ੍ਹਾ ਵਾ। ਹੁਣ ਮੈਂ ਇੱਥੇ ਕਿਸੇ ਨੂੰ ਮਾੜਾ ਨਹੀਂ ਕਹਿੰਦੀ। 6 ਮਹੀਨਿਆਂ ਬਾਅਦ ਬੋਰੀਆਂ ਘਰਾਂ ਵਿੱਚ ਸੁੱਟ ਜਾਂਦੇ ਡੇਰੇ ਵਾਲੇ ਕਿ ਹਾਂ, ਆਹ ਕਣਕ ਆ ਗਈ ਤੇ ਬੋਰੀਆਂ ਭਰ ਦਿਓ, ਝੋਨਾ ਆ ਗਿਆ, ਬੋਰੀਆਂ ਭਰ ਦਿਓ। ਅੱਜ ਉਹ ਵੀ ਕਿੱਥੇ ਆ? ਅੱਜ ਉਹਨਾਂ ਦਾ ਫਰਜ਼ ਨਹੀਂ ਬਣਦਾ ਆਣ ਕੇ ਨਾਲ ਖੜ੍ਹੇ ਹੋਣ ਦਾ? ਅੱਜ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਜੇਕਰ ਅਸੀਂ ਇੱਥੋਂ ਲੈ ਕੇ ਜਾਂਦੇ ਹਾਂ ਤਾਂ ਅੱਜ ਅਸੀਂ ਉਹਨਾਂ ਦੇ ਦੁੱਖ ਦੇ ਵਿੱਚ ਉਹਨਾਂ ਦੇ ਨਾਲ ਖੜ੍ਹੇ ਹੋਈਏ? ਅੱਜ ਪੰਜਾਬ ਨੂੰ ਕਿਸੇ ਪਾਸਿਓਂ ਮਦਦ ਨਹੀਂ ਮਿਲੀ, ਸਿਰਫ ਪੰਜਾਬ ਨੂੰ ਪੰਜਾਬ ਹੀ ਮਦਦ ਕਰ ਰਿਹਾ। ਜਿਹੜੇ ਕੁਝ ਥਾਂ ਇਹੋ ਜਿਹੇ ਆ ਨਾ ਜਿੱਥੇ ਇਹ ਹੜ੍ਹ ਦੀ ਮਾਰ ਨਹੀਂ ਪਈ, ਸਿਰਫ ਉਹੀ ਆਣ ਕੇ ਨਾਲ ਖੜ੍ਹੇ ਆ।